ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਮਹੀਨਾ ਡੂਢ ਮਹੀਨਾ ਪਹਿਲਾਂ ਔਲਖ ਡੈਰੀ ਦੀ ਵੀਡੀਓ ਪਾਈ ਸੀ। ਇਹਨਾਂ ਕੋਲੇ ਉਦੋਂ ਪੰਜਾਹ ਪਸ਼ੂ ਸੀਗੇ। ਇਹਨਾਂ ਨੇ ਹੁਣ ਸਾਨੂੰ ਦੁਬਾਰੇ ਬੁਲਾਇਆ ਕਿ ਸਾਡੀ ਐਡ ਦੁਬਾਰੇ ਪਾਓ। ਇਹਨਾਂ ਨੂੰ ਪੁੱਛਾਂਗੇ ਜੀ, ਪਹਿਲੀ ਵੀਡੀਓ ਜਿਹੜੀ ਪਾਈ ਸੀ ਉਹਦਾ ਕਿੰਨਾ ਕੁ ਰਿਸਪੌਂਸ ਮਿਲਿਆ ਤੇ ਇਹਨਾਂ ਨੇ ਹੋਰ ਕਿੰਨੇ ਪਸ਼ੂ ਲਿਆਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਇੱਕ ਤੁਹਾਡੀ ਵੀਡੀਓ ਪਾਈ ਸੀ, ਉਹਦਾ ਤੁਹਾਨੂੰ ਕੀ ਰਿਸਪੌਂਸ ਰਿਹਾ ਤੇ ਤੁਸੀਂ ਹੋਰ ਕਿੰਨੇ ਪਸ਼ੂ ਲਿਆਂਦੇ ਨੇ?
ਰਿਸਪੌਂਸ ਤਾਂ ਜੀ ਇੰਨਾ ਜ਼ਿਆਦਾ ਸੀਗਾ, ਸਾਤੋਂ ਦੁੱਧ ਪੂਰਾ ਨਹੀਂ ਹੋ ਰਿਹਾ। ਸਾਡੇ ਕੋਲ ਉਦੋਂ ਪੰਜਾਹ ਪਸ਼ੂ ਸੀ, ਅਸੀਂ ਵੀਹ ਪਸ਼ੂ ਸਾਨੂੰ ਹੋਰ ਪਾਉਣੇ ਪਏ ਕਿਉਂਕਿ ਕਸਟਮਰ ਮੁੜਨ ਲੱਗ ਗਏ ਸੀਗੇ। ਕਈ ਬੰਦਾ ਕਹਿੰਦਾ ਸੀ ਦੂਰੋਂ ਚੱਲ ਕੇ ਆਇਆ, ਸਾਨੂੰ ਪ੍ਰੋਡਕਟ ਮਿਲਿਆ ਨਹੀਂ ਹੈਗਾ, ਤਾਂ ਸਾਨੂੰ ਮਜਬੂਰੀ 'ਚ ਪਸ਼ੂ ਵਧਾਉਣੇ ਪਏ ਤੇ ਉਹਨਾਂ ਦਾ ਦੁੱਧ ਵੀ ਅਸੀਂ ਪੂਰਾ ਨਹੀਂ ਕਰ ਸਕਦੇ। ਲੋਕਾਂ ਦਾ ਇੰਨਾ ਵਧੀਆ ਰਿਸਪੌਂਸ ਮਿਲਿਆ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਤੁਹਾਨੂੰ ਤੁਹਾਡਾ ਬਿਜ਼ਨਸ ਵਧਿਆ ਸਾਡੀ ਐਡ ਦੇ ਨਾਲ। ਤੇ ਇੱਕ ਤੁਸੀਂ ਦੱਸਦੇ ਸੀ ਅਸੀਂ ਚੱਕੀ ਵੀ ਲਾਈ ਹੈ, ਉਹ ਕਿੱਥੇ ਲਾਈ ਹੋਈ ਹੈ?
ਹੁਣ ਜਿਵੇਂ ਆਪਾਂ ਲੋਕਾਂ ਨੂੰ ਆਰਗੈਨਿਕ ਦੁੱਧ ਦਿੱਤਾ ਜੀ, ਵਧੀਆ ਲੋਕ ਕੁਆਲਿਟੀ ਮੰਨ ਗਏ। ਹੁਣ ਆਪਾਂ ਨੇ ਆਪਣੇ ਖੇਤ ਬਾਰਾਂ ਕਿੱਲੇ ਕਣਕ ਬਿਜਾਈ ਹੈ ਜੀ ਬਿਨਾਂ ਰੇਹ ਸਪਰੇ ਵਾਲੀ, ਤੇ ਸਰੋਂ ਬਿਜਾਈ ਅੱਠ ਕਿੱਲੇ। ਆਪਾਂ ਜਿਵੇਂ ਪਹਿਲਾਂ ਲੋਕਾਂ ਨੂੰ ਵਧੀਆ ਦੁੱਧ ਦਿੱਤਾ, ਹੁਣ ਆਪਾਂ ਆਟਾ ਵੀ ਲੋਕਾਂ ਨੂੰ ਆਰਗੈਨਿਕ ਦੇਵਾਂਗੇ ਆਪਦੀ ਚੱਕੀ ਤੇ ਪੀਹ ਕੇ। ਆਪਾਂ ਨਾਲ ਹੀ ਲੱਗ ਮੈਂ ਆਪਣੀ ਚੱਕੀ ਲਾਈ ਆ, ਇੱਥੇ ਆਪਾਂ ਚੱਕੀ ਦਾ ਆਟਾ ਪੀਹਾਂਗੇ ਤੇ ਇੱਥੇ ਆਪਣੀ ਸਰੋਂ ਪਈ ਆ, ਸਰੋਂ ਆਪਾਂ ਤੇਲ ਕਢਾ ਕੇ ਦੇਵਾਂਗੇ ਲੋਕਾਂ ਨੂੰ, ਵੀ ਲੋਕ ਮੰਨ ਜਾਣਗੇ ਵੀ ਕੁਆਲਿਟੀ ਦੁੱਧ ਦੀ, ਆਟੇ ਦੀ ਤੇ ਸਰੋਂ ਦੀ ਵੀ ਕੀ ਚੀਜ਼ ਆ, ਸ਼ੁੱਧਤਾ ਕੀ ਚੀਜ਼ ਆ, ਆਪਾਂ ਨੇ ਇਹ ਦਿਖਾਉਣਾ ਜੀ ਆਪਾਂ ਨੂੰ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ, ਤੁਸੀਂ ਜਿਹੜੇ ਬਾਰਾਂ ਕਿੱਲੇ ਕਣਕ ਦੇ ਬੀਜੇ ਹੈ ਬਿਲਕੁਲ ਆਰਗੈਨਿਕ ਹੈ, ਅੱਠ ਕਿੱਲੇ ਜਿਹੜੇ ਕ- ਸਰੋਂ ਦੇ ਹੈ ਉਹ ਵੀ ਆਰਗੈਨਿਕ ਹੈ। ਇਹ ਚੱਕੀ ਤੁਸੀਂ ਉਸੇ ਕਰਕੇ ਲਾਈ ਹੈ ਤਾਂ ਕਿ ਜਿਹੜੇ ਗਾਹਕ ਤੁਹਾਡੇ ਨਾਲ ਜੁੜੇ ਹੋਏ ਨੇ, ਆਰਗੈਨਿਕ ਦੁੱਧ ਤੁਹਾਡੇ ਤੋਂ ਜਿਹੜੇ ਲੈਂਦੇ ਨੇ, ਤੇ ਉਹਨਾਂ ਨੂੰ ਤੁਸੀਂ ਨਾਲ ਜੋੜਨਾ ਚਾਹੁੰਦੇ ਹੋ। ਆਟਾ ਵੀ ਉਹਨਾਂ ਨੂੰ ਤੁਸੀਂ ਆਰਗੈਨਿਕ ਦਿਓਗੇ, ਸਰੋਂ ਦਾ ਤੇਲ ਹੈ ਜਿਹੜਾ ਉਹ ਵੀ ਤੁਸੀਂ ਆਰਗੈਨਿਕ ਹੀ ਦਿਓਗੇ।
ਸਾਡਾ ਤਾਂ ਜੀ ਆਰਗੈਨਿਕ ਆਪਣੇ ਆਪ ਹੀ ਬਣ ਗਿਆ। ਸਾਡੇ ਕੋਲ ਰੇਹ ਇੰਨੀ ਜ਼ਿਆਦਾ ਹੁੰਦੀ ਸੀ ਪਸ਼ੂਆਂ ਦੀ, ਅਸੀਂ ਤੀਹ ਤੀਹ ਟਰਾਲੇ ਮਹੀਨੇ ਦੇ ਪਾਉਣ ਲੱਗ ਗਏ ਖੇਤਾਂ 'ਚ, ਬਾਕੀ ਯੂਰੀਆ ਪਾਉਣੀ ਨਹੀਂ ਪਈ, ਆਪੇ ਆਪੇ ਕੁਦਰਤ ਆਰਗੈਨਿਕ ਬਣ ਗਿਆ ਜੀ। ਸਾਨੂੰ ਕੋਈ ਬੜਾ ਕੁਛ ਕਰਨ ਦੀ ਲੋੜ ਨਹੀਂ ਪਈ ਆਰਗੈਨਿਕ ਵਾਸਤੇ, ਤਾਂ ਆਪਣੇ ਵਧੀਆ ਪ੍ਰੋਡਕਟ ਤਿਆਰ ਹੋ ਗਏ ਹੁਣ ਇਹ।
ਦੋਸਤੋ, ਹੁਣ ਜਿਹੜੀ ਚੱਕੀ ਲਾਈ ਹੈ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਇਹ ਨਾਲ ਦੁਕਾਨ ਦੇ ਨਾਲ ਚੱਕੀ ਹੈ, ਆਓ ਤੁਹਾਨੂੰ ਦਿਖਾਈਏ।
ਆ ਚੱਕੀ ਲਾਈ ਹੈ ਜੀ। ਬਾਕੀ ਗੱਲ ਆਪਾਂ ਸਰ ਨਾਲ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਉਹਨਾਂ ਤੋਂ।
ਦੇਖੋ ਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਜਮਾ ਇੱਕ ਸ਼ੁਰੂਆਤ ਆ, ਇਹ ਫਸਟ ਸਟੈਪ ਆ ਸਾਡਾ ਵੀ ਛੋਟਾ ਪਲਾਂਟ ਲਾਇਆ, ਇਹਨੂੰ ਅਸੀਂ ਵਧਾ ਵੀ ਲਵਾਂਗੇ। ਤੇ ਜਿਵੇਂ ਆਪਣੀ ਕਣਕ ਆਪਦੀ ਆ, ਸਰੋਂ ਆਪਦੀ ਆ, ਤੁਸੀਂ ਦੇਖ ਰਹੇ ਹੋ ਸ- ਸਰੋਂ ਪਈ ਆ ਅੱਠ ਕਿੱਲਿਆਂ ਦੀ, ਕਣਕ ਆਪਦੇ ਬਾਰਾਂ ਕਿੱਲੇ ਬੀਜੇ ਹੋਏ ਨੇ। ਸਾਰਾ ਪਸਾਈ ਕਰਕੇ ਆਪਾਂ ਆਰਗੈਨਿਕ ਆਟਾ ਥੋੜ੍ਹੇ ਟਾਈਮ 'ਚ ਬਸ ਦੇਣਾ ਸ਼ੁਰੂ ਕਰ ਦਾਂਗੇ ਆਪਾਂ ਨੂੰ। ਜਿਵੇਂ ਜਿਵੇਂ ਹਾਂਜੀ, ਸ਼ੁਰੂ ਨਹੀਂ ਹੋਇਆ।
ਮਤਲਬ ਸਰ ਹਲੇ ਸ਼ੁਰੂ ਨਹੀਂ ਹੋਇਆ?
ਆਪਾਂ ਨੂੰ ਮਿਸਤਰੀ ਦੀ ਲੋੜ ਆ ਵਧੀਆ, ਕੋਈ ਜਾਣਕਾਰ ਬੰਦਾ ਹੋਏ ਉਹ ਵੀ ਸਾਡੇ ਨਾਲ ਮਿਲ ਸਕਦਾ ਸੀ। ਕਈ ਦੋ ਚਾਰ ਬੰਦਿਆਂ ਨੂੰ ਜੋਬ ਦੇਵਾਂਗੇ ਇੱਥੇ ਚੱਕੀ ਤੇ।
ਹਾਂਜੀ।
ਤੇ ਬਸ ਐ ਮੰਨ ਕੇ ਚੱਲੋ ਦਸ ਪੰਦਰਾਂ ਤੱਕ ਸ਼ੁਰੂ ਕਰ ਦਾਂਗੇ ਕੰਮ ਇਹ। ਜਿਵੇਂ ਜਿਵੇਂ ਕੰਮ ਵਧੂਗਾ ਪਲਾਟ ਵਧਾ ਦਾਂਗੇ ਤੇ ਮੈਨੂਫੈਕਚਰਿੰਗ ਇੱਥੇ ਵੱਧ ਕਰਾਂਗੇ ਅਸੀਂ ਸਾਰੇ ਕਾਸੇ ਦੀ।
ਓਕੇ, ਕਿੰਨੇ ਕੁ ਸਟਾਫ ਦੀ ਲੋੜ ਹੈ ਸਰ ਤੁਹਾਨੂੰ, ਇੱਕ ਵਾਰੀ ਦੱਸ ਦਿਓ।
ਸਾਨੂੰ ਫਿਲਹਾਲ ਜੀ ਤਿੰਨ ਬੰਦਿਆਂ ਦੀ ਲੋੜ ਆ ਜਿਹੜੇ ਚੱਕੀ ਦੇ ਜਾਣਕਾਰ ਹੋਣ।
ਸਰ, ਇੱਕ ਆਪਣਾ ਕੰਟੈਕਟ ਨੰਬਰ ਤੇ ਲੋਕੇਸ਼ਨ ਵੀ ਦੱਸ ਦਿੰਦੇ।
ਲੋਕੇਸ਼ਨ ਆਪਣੀ ਜੀ ਨੇੜੇ ਭਗਤ ਸਿੰਘ ਚੌਂਕ, ਔਲਖ ਡੇਅਰੀ, ਸਾਰੇ ਇੱਧਰ ਜਾਣਦੇ ਨੇ ਆਪਣੇ, ਤੇ ਸੰਪਰਕ ਨੰਬਰ ਚੁਰਾਨਵੇਂ ਛੇ ਸੌ ਅੜਤਾਲੀ ਅਠਾਰਾਂ ਇੱਕ ਸੌ।
ਇੱਥੇ ਸਟਾਫ ਦੀ ਲੋੜ ਹੈ, ਜੇ ਕੋਈ ਕੰਮ ਦਾ ਚਾਹਵਾਨ ਹੈਗਾ ਆ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ।